ਦਲਜੀਤ ਸਿੰਘ ਜੀ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਜਿੱਥੇ ਬੀਬੀ ਜਗੀਰ ਕੌਰ ਦੀ ਤਾਰੀਫ ਕੀਤੀ ਹੈ, ਉੱਥੇ ਹੀ ਕਿਹਾ ਕਿ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਦੇ ਅਹੁਦੇ ਤੋਂ ਨਹੀਂ ਹਟਾਉਣਾ ਚਾਹੀਦਾ ਸੀਗਾ। ਉਹਨਾਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਹੈ ਕਿ ਉਹਨਾਂ ਵੱਲੋਂ ਬੀਬੀ ਜਗੀਰ ਕੌਰ ਨੂੰ ਲੈ ਕੇ ਸੁਖਬੀਰ ਬਾਦਲ ਨੂੰ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਨਾ ਹਟਾਇਆ ਜਾਵੇ। ਉਹਨਾਂ ਨੇ ਕਿਹਾ ਕਿ ਬੀਬੀ ਜਗੀਰ ਕੌਰ ਲੋਕਾਂ ਨੂੰ ਸੁਖਬੀਰ ਬਾਦਲ ਨਾਲ ਜੋੜ ਕੇ ਵਧੀਆ ਤਰੀਕੇ ਨਾਲ ਰੱਖ ਸਕਦੇ ਸੀ, ਕਿਉਂਕਿ ਵਧੀਆ ਬੁਲਾਰੇ ਨੇ ਉਹ। ਕਿਵੇਂ ਦੇਖਦੇ ਹੋ ਜੋ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਬੀਬੀ ਜਗੀਰ ਕੌਰ ਦੀ ਤਾਰੀਫ ਦੇ ਵਿੱਚ ਇਹ ਬਿਆਨ ਆਇਆ ਜੀ?
ਮਾਫ ਕਰਨਾ ਦੀਪਨ, ਤੁਸੀਂ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿ ਰਹੇ ਹੋ ਤੇ ਉਹਨਾਂ ਦੇ ਅੱਗੇ ਅਹੁਦਾ ਉਹਨਾਂ ਦਾ ਲਾ ਨਹੀਂ ਰਹੇ, ਜਾਂ ਫਿਰ ਉਹਨਾਂ ਦੀ ਕੀ ਪਹਿਚਾਣ ਹੈਗੀ ਹੈ ਉਹ ਦੱਸ ਨਹੀਂ ਰਹੇ। ਤੇ ਉਹ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਕਿ ਸੰਤ ਤੋਂ ਸ਼ੁਰੂ ਹੋਏ ਸੀ ਭਾਈ ਰਣਜੀਤ ਸਿੰਘ ਜੀ, ਜਿਹੜੇ ਬਣੇ ਬਾਅਦ ਵਿੱਚ। ਪਹਿਲਾਂ ਉਹ ਸੀ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਫਿਰ ਉਹ ਭਾਈ ਬਣ ਗਏ। ਕਹਿੰਦੇ ਮੈਂ ਸਾਰਿਆਂ ਦਾ ਭਾਈ ਹਾਂ ਤੇ ਮੈਨੂੰ ਅੱਜ ਤੋਂ ਬਾਅਦ ਤੁਸੀਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿਣਾ। ਉਸ ਤੋਂ ਬਾਅਦ ਫਿਰ ਤੀਸਰੀ ਵਾਰ ਜਿਹੜੀ ਉਹਨਾਂ ਦੀ ਕਨਵਰਜ਼ਨ ਹੁੰਦੀ ਹੈ, ਉਹ ਹੁੰਦੀ ਹੈ ਵਲੌਗਰ ਦੇ ਵਿੱਚ। ਵਲੌਗਰ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਮੈਨੂੰ ਵਲੌਗਰ ਕਿਹਾ ਕਰੋ, ਪਰ ਉਹ ਬਣ ਗਏ। ਉਹਨਾਂ ਨੇ ਬਹੁਤ ਵਧੀਆ ਵਧੀਆ ਵਲੌਗ ਜਿਹੜੇ ਬਣਾਏ ਏਅਰਪੋਰਟਾਂ ਤੇ ਜਾ ਕੇ, ਜਹਾਜ਼ਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ, ਫਿਰ ਵਿਸਕੀ ਦੀ ਪ੍ਰਮੋਸ਼ਨ ਕੀਤੀ, ਹੋਰ ਵੀ ਬੜਾ ਕੁਝ ਕੀਤਾ। ਤੇ ਅੱਜ ਕੱਲ ਉਹ ਬਣੇ ਹੋਏ ਨੇ ਪੋਲੀਟੀਕਲ ਪਾਲਿਸੀ ਮੇਕਰ, ਯਾਨੀ ਕਿ ਰਾਜਨੀਤਿਕ ਨੀਤੀ ਘਾੜੇ। ਇਹ ਜਿਹੜੀ ਗੱਲ ਹੈ ਉਹ ਉਸ ਵੇਲੇ ਸਮਝ ਆਉਂਦੀ ਹੈ ਜਦੋਂ ਇੱਕ ਸਟੇਜ ਸਾਂਝੀ ਕਰਦੇ ਆ ਬੀਬੀ ਜਗੀਰ ਕੌਰ ਦੇ ਨਾਲ ਭਾਈ ਰਣਜੀਤ ਸਿੰਘ ਕਹੀਏ ਜਾਂ ਪਾਲਿਸੀ ਮੇਕਰ ਰਣਜੀਤ ਸਿੰਘ ਢੱਡਰੀਆਂ ਵਾਲੇ ਕਹੀਏ, ਉਹ ਬੈਠੇ ਹੋਏ ਸੀ ਤੇ ਉਹਨਾਂ ਨੇ ਸਿਰਫ ਤਾਰੀਫ ਹੀ ਨਹੀਂ ਕੀਤੀ, ਬਹੁਤ ਸਾਰੇ ਖੁਲਾਸੇ ਵੀ ਉਹ ਕਰ ਗਏ। ਗੱਲਾਂ ਗੱਲਾਂ ਦੇ ਵਿੱਚ ਬਹੁਤ ਸਾਰੇ ਐਸੇ ਖੁਲਾਸੇ ਕਰ ਗਏ ਜਿਹੜੀ ਸਿੱਖ ਕੌਮ ਬੜੇ ਦੇਰ ਤੋਂ ਰੌਲਾ ਪਾਉਂਦੀ ਆ ਰਹੀ ਹੈ। ਤੇ ਕੁਝ ਆਪਣੇ ਬਾਰੇ ਵੀ ਉਹ ਦੱਸ ਗਏ ਕਿ ਉਹ ਕੀ ਕਰ ਰਹੇ ਨੇ ਅੰਦਰ ਖਾਤੇ, ਉਹਨਾਂ ਦੀ ਕਿਹੜੀ-ਕਿਹੜੀ ਪਾਰਟੀ ਦੇ ਨਾਲ ਜਿਹੜੀ ਗੱਲਬਾਤ ਹੁੰਦੀ ਹੈ, ਉਹ ਸਾਰੇ ਖੁਲਾਸੇ ਕਰ ਗਏ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ ਤਾਰੀਫ ਤੋਂ। ਉਹਨਾਂ ਨੇ ਤਾਰੀਫ ਕੀਤੀ ਹੈ ਬੀਬੀ ਜਗੀਰ ਕੌਰ ਹੋਰਾਂ ਦੀ ਕਿ ਉਹ ਅੰਮ੍ਰਿਤਧਾਰੀ ਸਿੱਖ ਬੀਬੀ ਹੈ ਤੇ ਬਹੁਤ ਵਧੀਆ ਬੁਲਾਰੇ ਵੀ ਨੇ ਤੇ ਉਹਨਾਂ ਨੂੰ ਹਟਾਉਣਾ ਨਹੀਂ ਸੀ ਚਾਹੀਦਾ। ਜੇ ਮੈਂ ਗਲਤ ਨਹੀਂ ਤਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹੀਏ ਜਾਂ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਜਦੋਂ ਸੀ, ਉਦੋਂ ਬੀਬੀ ਜਗੀਰ ਕੌਰ ਦੇ ਉੱਤੇ ਤਵਾ ਰੱਖਦੇ ਹੁੰਦੇ ਸੀ ਕਿ ਭਾਈ ਇਹ ਇਹਨਾਂ ਨੇ ਜਿਹੜੇ ਨੇ ਕੇਸ ਕਤਲ ਕਰਵਾਏ ਨੇ, ਇਹ ਆਪਣੇ ਚਿਹਰੇ ਦੇ ਉੱਤੇ ਜਿਹੜਾ ਹੈਗਾ ਉਹ ਫੇਸ਼ੀਅਲ ਕਰਵਾਉਂਦੇ ਨੇ ਜਾਂ ਜਿਹੜੇ ਅਨਵਾਂਟਡ ਹੇਅਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਉਹ ਹਟਾ ਦਿੰਦੇ ਆ, ਕਿਉਂਕਿ ਇੱਕ ਅੰਮ੍ਰਿਤਧਾਰੀ ਸਿੰਘ ਵਾਸਤੇ ਜਾਂ ਬੀਬੀ ਵਾਸਤੇ ਇਹ ਵਰਜਿਤ ਹੁੰਦੀਆਂ ਚੀਜ਼ਾਂ। ਸੋ ਇਹ ਗੱਲਾਂ ਕਿਤੇ ਨਾ ਕਿਤੇ ਉਸ ਵੇਲੇ ਵਿਰੋਧ ਕੀਤਾ ਗਿਆ ਤੇ ਅੱਜ ਉਹਨਾਂ ਦੀ ਇੱਕ ਆਪਾਂ ਕਹੀਏ ਵੀ ਬੀਬੀ ਜਗੀਰ ਕੌਰ ਦੇ ਪ੍ਰਤੀ ਉਹਨਾਂ ਦਾ ਨਜ਼ਰੀਆ ਬਦਲਦਾ ਹੋਇਆ ਨਜ਼ਰ ਆਇਆ ਕਿ ਇੱਕ ਬਹੁਤ ਚੰਗੇ ਸਿੱਖ ਅੰਮ੍ਰਿਤਧਾਰੀ ਬੀਬੀ ਵਗੈਰਾ ਵਗੈਰਾ। ਸੋ ਉਹ ਸ਼ਾਇਦ ਇਹ ਵੀ ਭੁੱਲ ਗਏ, ਭੁੱਲੇ ਜਾਂ ਫਿਰ ਉਹ ਇਗਨੋਰ ਕਰ ਗਏ ਜਾਂ ਫਿਰ ਹਾਈਡ ਕਰ ਗਏ ਕਹੀਏ, ਮਤਲਬ ਕਿ ਉਹ ਦੱਸਣਾ ਨਹੀਂ ਚਾਹੁੰਦੇ ਕਿ ਬੀਬੀ ਜਗੀਰ ਕੌਰ ਹੋਰਾਂ ਦੇ ਉੱਤੇ ਇੱਕ ਬਹੁਤ ਵੱਡਾ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਆਪਣੀ ਲੜਕੀ ਜਿਹੜੀ ਹੈ ਉਹਦਾ ਕਤਲ ਕੀਤਾ ਉਸ ਵੇਲੇ ਜਦੋਂ ਉਹ ਪ੍ਰੈਗਨੈਂਟ ਸੀ। ਇਹ ਕੇਸ ਜਿਹੜਾ ਹੈਗਾ ਉਹ ਕੋਰਟਾਂ ਦੇ ਵਿੱਚ ਵੀ ਚੱਲਿਆ, ਬੀਬੀ ਜਗੀਰ ਕੌਰ ਹੋਰਾਂ ਨੂੰ 5 ਸਾਲ ਦੀ ਕੈਦ ਵੀ ਸੁਣਾਈ ਗਈ। ਉਹ 5 ਸਾਲ ਦੀ ਕੈਦ ਉਹ ਬੇਸ਼ੱਕ ਉਹਨਾਂ ਨੇ ਪੂਰੀ ਨਹੀਂ ਕੀਤੀ, ਪਰ ਫਿਰ ਵੀ ਇਹ ਸਾਰਾ ਫੈਸਲਾ ਕੋਰਟ ਵੱਲੋਂ ਸੁਣਾਇਆ ਗਿਆ। ਸੋ ਇਹ ਸ਼ਾਇਦ ਜਿਹੜੇ ਪਾਲਿਸੀ ਮੇਕਰ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹ ਭੁੱਲ ਗਏ ਤਾਰੀਫ ਦੇ ਪੁੱਲ ਬੰਨ੍ਹਦੇ ਬੰਨ੍ਹਦੇ। ਫਿਰ ਉਹਨਾਂ ਨੇ ਅਗਲੀ ਜਿਹੜੀ ਗੱਲ ਕੀਤੀ ਹੈ ਨਾ, ਉਹ ਹੁਣ ਸੋਚਣ ਵਾਲੀ ਵੀ ਹੈ, ਸਮਝਣ ਵਾਲੀ ਵੀ ਹੈ ਤੇ ਜਿਹੜੀ ਗੱਲ ਸਪਸ਼ਟ ਹੋ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਬੀਬੀ ਜੀ ਨੂੰ ਹਟਾਇਆ ਗਿਆ ਨਾ, ਕਹਿੰਦੇ ਪ੍ਰਧਾਨਗੀ ਦੇ ਅਹੁਦੇ ਤੋਂ, ਉਸ ਵੇਲੇ ਮੈਂ ਸੁਖਬੀਰ ਬਾਦਲ ਦੇ ਨਾਲ ਵੀ ਗੱਲ ਕੀਤੀ ਕਿ ਤੁਸੀਂ ਆਹ ਕੰਮ ਨਹੀਂ ਚੰਗਾ ਕੀਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਫਿਰ ਕਹਿੰਦੇ ਵੀ ਉਹ ਪਾਰਟੀ ਦੇ ਜਦੋਂ ਜਦੋਂ ਵੀ ਬੰਦੇ ਮੈਨੂੰ ਮਿਲੇ ਆ ਤੇ ਉਹਨਾਂ ਨੂੰ ਮੈਂ ਕਿਹਾ ਵੀ ਇਹਨਾਂ ਨੂੰ ਪ੍ਰਧਾਨਗੀ ਤੇ ਹੀ ਰੱਖੋ, ਜਿਹਦੇ ਨਾਲ akali ਦਲ ਦਾ ਫਾਇਦਾ ਹੋਏਗਾ। ਸੋ ਹੁਣ ਤੁਸੀਂ ਇਹ ਗੱਲ ਤੋਂ ਹਿਸਾਬ ਲਾਓ, ਇੱਕ ਤਾਂ ਗੱਲ ਜਿਹੜੇ ਨੇ ਭਾਈ ਰਣਜੀਤ ਸਿੰਘ ਹੋਰੀ, ਉਹਨਾਂ ਨੇ ਸਪਸ਼ਟ ਕਰ ਦਿੱਤੀ ਹੈ ਕਿ ਪ੍ਰਧਾਨਗੀ ਦੇ ਅਹੁਦੇ ਤੇ ਕਿਹਨੂੰ ਰੱਖਣਾ, ਕਿਹਨੂੰ ਹਟਾਉਣਾ, ਇਹ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਹੈ। ਇਹਦੇ ਉੱਤੇ ਮੋਹਰ ਲਾਉਂਦੇ ਨੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਉਸ ਤੋਂ ਬਾਅਦ ਉਹ ਕਹਿੰਦੇ ਨੇ, ਜਿਹੜੀ ਆਪਣੇ ਬਾਰੇ ਉਹ ਖੁਲਾਸਾ ਕਰ ਦਿੰਦੇ ਆ ਕਿ ਮੈਂ ਬਹੁਤ ਵਾਰ ਮਿਲਿਆ ਤੇ ਮੈਂ ਇਹ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਨਹੀਂ ਹਟਾਉਣਾ ਚਾਹੀਦਾ ਸੀ ਤੁਹਾਨੂੰ ਪ੍ਰਧਾਨਗੀ ਦੇ ਅਹੁਦੇ ਤੋਂ। ਸੋ ਮਤਲਬ ਕਹਿਣ ਦਾ ਵੀ ਭਾਈ ਰਣਜੀਤ ਸਿੰਘ ਜੀ ਜਿਹੜੇ ਨੇ, ਉਹ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਥਲ-ਪੁਥਲ ਕਰਨ ਦੇ ਵਿੱਚ ਵੀ ਉਹ ਆਪਣਾ ਹੱਥ ਰੱਖਦੇ ਨੇ। ਮਤਲਬ ਕਿ ਬਹੁਤ ਸਾਰੀਆਂ ਪਾਰਟੀਆਂ ਜਾਂ ਮਲਟੀਪਲ ਪਾਰਟੀਆਂ ਦੇ ਨਾਲ ਉਹਨਾਂ ਦੇ ਅੰਦਰ ਖਾਤੇ ਸਬੰਧ ਹੈਗੇ ਨੇ ਤੇ ਉਹ ਕਿਹਨੂੰ ਲਾਉਣਾ, ਕਿਹਨੂੰ ਹਟਾਉਣਾ, ਉਹਦੇ ਵਿੱਚ ਆਪਣੀ ਵਿਸ਼ੇਸ਼ ਆਪਣਾ ਇੱਕ ਯੋਗਦਾਨ ਰੱਖਦੇ ਨੇ, ਜਿਹਦੇ ਹਿਸਾਬ ਦੇ ਨਾਲ ਫਿਰ ਕੰਮ ਕਾਰ ਅੱਗੇ ਹੁੰਦੇ ਆ। ਸੋ ਹੁਣ ਸੁਖਬੀਰ ਸਿੰਘ ਬਾਦਲ ਦੇ ਬਾਰੇ ਜੇ ਆਪਾਂ ਹੁਣ ਗੱਲ ਕਹੀਏ ਵੀ ਉਹਨਾਂ ਦੇ ਉੱਤੇ ਵੀ ਆਪਾਂ ਦੇਖੀਏ, ਉਹਨਾਂ ਦੇ ਪਰਿਵਾਰ ਦੇ ਉੱਤੇ ਏਡੇ ਏਡੇ ਵੱਡੇ ਇਲਜ਼ਾਮ, ਅੱਜ ਕੌਮ ਜਿਹੜੀ ਹੈਗੀ ਆ ਧੁਰ ਅੰਦਰ ਤੱਕ ਲੀਰੋ ਲੀਰ ਹੋਈ ਹੈ, ਕਹਿ ਰਹੀ ਹੈ ਕਿ ਬਾਦਲ ਪਰਿਵਾਰ ਵੱਡਾ ਦੋਸ਼ੀ ਹੈ, ਇਹੀ ਕਿਹਾ ਜਾ ਰਿਹਾ ਨਾ ਆਮ ਤੌਰ ਦੇ ਉੱਤੇ। ਸੋ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉਹਨਾਂ ਦੇ ਨਾਲ ਵੀ ਸੰਬੰਧ ਨੇ। ਆਪਾਂ ਇਕੱਲਾ ਇਹੀ ਗੱਲਾਂ ਨਹੀਂ ਕਰਦੇ ਰਹੇ ਕਿ ਇਹ ਤਰਕਵਾਦੀ ਹੋ ਗਏ, ਇਹ ਸਰੋਵਰਾਂ ਦੇ ਜਲ ਨੂੰ ਇਹ ਪਾਣੀ ਕਹਿਣ ਲੱਗ ਪਏ, ਇਹ ਜੀ ਪਾਣੀ ਹੈ, ਇਹਦੇ ਵਿੱਚ ਕੋਈ ਸ਼ਕਤੀ ਨਹੀਂ ਹੈ, ਗੁਰਦੁਆਰਿਆਂ ਨੂੰ ਇਹ ਬਿਲਡਿੰਗਾਂ ਕਹਿਣ ਲੱਗ ਪਏ। ਇਹੀ ਨਹੀਂ, ਇਹਨਾਂ ਦੇ ਹੁਣ ਸਬੰਧ ਜਿਹੜੇ ਨੇ ਅੰਦਰ ਖਾਤੀ ਉਸ ਪਾਰਟੀ ਦੇ ਨਾਲ ਵੀ ਹੈਗੇ ਆ ਜਿਨ੍ਹਾਂ ਦੇ ਉੱਤੇ ਕੌਮ ਵੱਡੇ ਇਲਜ਼ਾਮ ਜਿਹੜੇ ਆ ਲਾਉਂਦੀ ਹੈ। ਬਹੁਤ ਸਾਰੇ ਉਹਦੇ ਵਿੱਚੋਂ ਸਾਬਤ ਵੀ ਹੋ ਚੁੱਕੇ ਨੇ ਤੇ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਹਜੇ ਸਾਬਤ ਹੋਣੇ ਆ। ਅਗਲੀ ਗੱਲ ਇੱਕ ਹੋਰ ਜਿਹੜੀ ਕਰ ਦਿੰਨੇ ਆ ਆਪਾਂ ਕਿ ਇੱਕ ਵਾਰ ਦੀ ਗੱਲ ਹੈ, ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸੀ, ਉਹਨਾਂ ਨੂੰ ਅਕਾਲ ਤਖਤ ਦੇ ਉੱਤੇ ਹਾਜ਼ਰ ਹੋਣ ਦਾ ਸੱਦਾ ਭੇਜਿਆ ਗਿਆ ਸੀ। ਉਸ ਵੇਲੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਹ ਗੱਲ ਕਹੀ ਸੀ ਕਿ ਮੈਂ ਹਾਜ਼ਰ ਨਹੀਂ ਹੋਵਾਂਗਾ ਕਿਉਂਕਿ ਮੈਂ ਇਹਨਾਂ ਜਥੇਦਾਰਾਂ ਨੂੰ ਮੰਨਦਾ ਨਹੀਂ, ਮੈਂ ਅਕਾਲ ਤਖਤ ਦੇ ਪ੍ਰਧਾਨ ਨੂੰ ਮੰਨਦਾ ਨਹੀਂ। ਇਹ ਗੱਲਾਂ ਉਹਨਾਂ ਨੇ ਉਸ ਵੇਲੇ ਕਹੀਆਂ ਸੀ, ਪਰ ਅੱਜ ਉਹ ਸਪਸ਼ਟਤਾ ਇਹਦੇ ਵਿੱਚ ਦਿਖਾ ਰਹੇ ਨੇ, ਗੱਲ ਕਹਿ ਰਹੇ ਆ ਕਿ ਮੈਂ ਸੁਖਬੀਰ ਬਾਦਲ ਹੋਰਾਂ ਨੂੰ ਵੀ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਹਟਾਉਣਾ ਨਹੀਂ ਚਾਹੀਦਾ। ਮਤਲਬ ਕਹਿ ਲਈਏ ਵੀ ਉਹਨਾਂ ਦੇ ਹੀ ਚੁਣੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਸਾਹਮਣੇ ਪੇਸ਼ ਨਹੀਂ ਹੁੰਦੇ ਕਿ ਇਹਨਾਂ ਨੂੰ ਮੈਂ ਮੰਨਦਾ ਨਹੀਂ। ਦੂਸਰੇ ਪਾਸੇ ਕਹਿੰਦੇ ਨੇ ਕਿ ਮੈਂ ਆਪਣਾ ਇੱਕ ਵਿਸ਼ੇਸ਼ ਜਿਹੜਾ ਮੈਸੇਜ ਹੈਗਾ ਉਹਨਾਂ ਨੂੰ ਭੇਜਿਆ ਕਿ ਇਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੇ ਰੱਖਣਾ ਚਾਹੀਦਾ।
ਸੋ ਦੇਖੋ ਰਾਜਨੀਤੀ ਡਬਲ ਫੇਸ ਲੋਕ ਕਿੱਦਾਂ ਕੰਮ ਕਰਦੇ ਨੇ। ਇੱਕ ਪਾਸੇ ਉਹ ਮੰਨਦੇ ਨਹੀਂ ਅਕਾਲ ਤਖਤ ਨੂੰ, ਜਥੇਦਾਰਾਂ ਨੂੰ ਨਹੀਂ ਮੰਨਦੇ, ਐਸਜੀਪੀਸੀ ਨੂੰ ਨਹੀਂ ਮੰਨਦੇ, ਫਿਰ ਉਹ ਐਸਜੀਪੀਸੀ ਦਾ ਪ੍ਰਧਾਨ ਕਿਹੜਾ ਲਾਉਣਾ ਕਿਹੜਾ ਹਟਾਉਣਾ ਉਹਦੇ ਵਿੱਚ ਵੀ ਆਪਣੀ ਸਲਾਹ ਦੇ ਰਹੇ ਨੇ, ਉਹ ਵੀ ਸੁਖਬੀਰ ਬਾਦਲ ਹੋਰਾਂ ਨੂੰ, ਜਾਂ ਫਿਰ ਕਹੀਏ ਜਦੋਂ ਕਿਤੇ ਪ੍ਰਕਾਸ਼ ਸਿੰਘ ਬਾਦਲ ਹੁੰਦੇ ਹੋਣਗੇ ਸ਼ਾਇਦ ਉਹਨਾਂ ਨੂੰ ਵੀ ਉਹ ਆਪਣੀ ਸਲਾਹ ਦਿੰਦੇ ਹੋਣਗੇ। ਸੋ ਇਹ ਦੇਖੋ ਕਿੱਦਾਂ ਦੀ ਗੇਮ ਜਿਹੜੀ ਚੱਲ ਰਹੀ ਹੈ। ਤਰਕਵਾਦੀ ਤਰਕਸ਼ੀਲ ਆਪਾਂ ਕਹਿ ਲਈਏ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਜਿੱਥੇ ਕਹਿੰਦੇ ਹੁੰਦੇ ਸੀ ਕਿ ਅਸੀਂ ਫੋਟੋਆਂ ਨੂੰ ਮੱਥਾ ਨਹੀਂ ਟੇਕਦੇ, ਤੇ ਪਿਛਲੇ ਦਿਨੀ ਇਹਨਾਂ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਗਈ ਜਦੋਂ ਇਹ ਰਿਸ਼ਤਾ ਕਰਾਉਂਦੇ ਹੋਏ ਨਜ਼ਰ ਆਏ। ਮਤਲਬ ਕਿ ਜਦੋਂ ਹੁੰਦਾ ਨਾ ਰੋਕਾ ਹੁੰਦਾ ਜਾਂ ਰਿਸ਼ਤਾ ਹੁੰਦਾ, ਤੇ ਇਹ ਮੋਬਾਈਲ ਦੇ ਉੱਤੇ ਹੀ ਸਰੋਪਾ ਪਾਈ ਜਾਂਦੇ ਸੀ। ਹੁਣ ਉਹ ਸਾਰਾ ਕੁਝ ਜਾਇਜ਼ ਹੋ ਗਿਆ। ਮਤਲਬ ਕਹਿਣ ਦਾ ਜਿਹੜੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਇਹਨਾਂ ਨੇ ਵੱਖਰਾ ਕੀਤਾ ਸੀ ਕਿ ਸੰਤ ਬਾਬੇ ਪਖੰਡ ਕਰਦੇ ਨੇ, ਇਹ ਕੌਮ ਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਸਰੋਵਰ ਨਹੀਂ ਹੋਣੇ ਚਾਹੀਦੇ, ਬਿਲਡਿੰਗਾਂ ਨੇ ਇਹ ਢਹਿ ਜਾਣਗੀਆਂ ਤੇ ਫਿਰ ਬਣ ਜਾਣਗੀਆਂ, ਵਗੈਰਾ ਵਗੈਰਾ ਬੋਲਦੇ ਰਹੇ ਆ। ਕਦੇ ਸੰਤ ਜਰਨੈਲ ਸਿੰਘ ਨੂੰ ਯੋਧਾ ਕਹਿੰਦੇ ਰਹੇ ਆ ਤੇ ਕਦੇ ਕੁਝ ਹੋਰ ਕਹਿਣ ਲੱਗ ਪਏ। ਕਦੇ ਉਹ ਸਾਰੀ ਜਿਹੜੀ ਉਹਨਾਂ ਦੀ ਲਹਿਰ ਸੀ ਉਹਨੂੰ ਜਿਹੜਾ ਹੈਗਾ ਆਪਣੇ ਨੈਗੇਟਿਵ ਦੱਸਣ ਲੱਗ ਪਏ। ਤੇ ਅੱਜ ਇਹਨਾਂ ਦਾ ਰੁਖ ਇੱਕ ਵਾਰ ਫਿਰ ਬਦਲਦਾ ਹੋਇਆ ਨਜ਼ਰ ਆ ਰਿਹਾ। ਤੇ ਅੱਜ ਤੋਂ ਮੈਂ ਵੀ ਸਾਰੀ ਸੰਗਤ ਜਿਹੜੀ ਪੰਜਾਬ ਦੀ ਹੈਗੀ ਹੈ, ਸਿੱਖ ਸੰਗਤ ਹੈਗੀ ਹੈ ਦੁਨੀਆ ਭਰ ਦੇ ਵਿੱਚ ਵਸਦੀ, ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਆ ਵੀ ਇੱਕ ਇੰਟਰੋਡਕਸ਼ਨ ਤੁਹਾਨੂੰ ਦੇ ਦਈਏ ਵੀ ਅੱਜ ਤੋਂ ਪੋਲੀਟੀਕਲ ਪਾਲਿਸੀ ਮੇਕਰ ਵੀ ਬਣ ਚੁੱਕੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਨ੍ਹਾਂ ਨੇ ਆਪਣੀ ਪਹਿਲੀ ਸਪੀਚ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਕਿ ਬਾਦਲ ਪਰਿਵਾਰ ਜਿਹੜਾ ਉਹ ਜਥੇਦਾਰ ਵੀ ਲਾਉਂਦਾ ਹੈ, ਹਟਾਉਂਦਾ ਵੀ ਹੈ, ਪ੍ਰਧਾਨ ਵੀ ਉਹੀ ਲਾਉਂਦੇ ਨੇ, ਹਟਾਉਂਦੇ ਵੀ ਨੇ, ਤੇ ਮੇਰੀ ਗੱਲਬਾਤ ਉਹਨਾਂ ਦੇ ਨਾਲ ਹੁੰਦੀ ਹੈ। ਤੇ ਫਿਰ ਬੀਬੀ ਜਗੀਰ ਕੌਰ ਦੀਆਂ ਸਿਫਤਾਂ ਕਰਕੇ ਉਹ ਸਾਰਾ ਕੁਝ ਜਿਹੜਾ ਉਹਨਾਂ ਦਾ ਕੀਤਾ ਕਰਾਇਆ ਬੀਬੀ ਜਗੀਰ ਕੌਰ ਹੋਰਾਂ ਦਾ, ਉਹਦੇ ਉੱਤੇ ਵੀ ਪਰਦਾ ਪਾ ਕੇ ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਵੀ ਇੱਕ ਨਵੇਂ ਰੂਪ ਦੇ ਵਿੱਚ 2027 ਦੇ ਜਿਹੜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜੀ।
ਹਾਂ ਜੀ ਦਲਜੀਤ ਸਿੰਘ ਜੀ, ਹੁਣ ਉਰੇ ਦੇਖਣਾ ਹੋਵੇਗਾ ਕਿ ਬੀਬੀ ਜਗੀਰ ਕੌਰ ਦਾ ਕੀ ਬਿਆਨ ਆਉਂਦਾ ਹੈ, ਕਿ ਉਹ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਇਹਨਾਂ ਬਿਆਨ ਨਾਲ ਸਹਿਮਤ ਨੇ? ਕਿਉਂਕਿ ਦੇਖਿਆ ਜਾਵੇ ਤੇ ਹੁਣ ਐਸਜੀਪੀਸੀ ਦੇ ਇਜਲਾਸ ਦੌਰਾਨ ਉਹ ਕਾਫੀ ਵਿਰੋਧ ਕਰਦੇ ਨੇ ਧਾਮੀ ਦਾ, ਬਾਦਲ ਦਲ ਦਾ ਕਾਫੀ ਵਿਰੋਧ ਕਰਦੇ ਨੇ। ਜਿਸ ਚੀਜ਼ ਨੂੰ ਲੈ ਕੇ ਵਿਰੋਧ ਕਰਦੇ ਪਏ ਨੇ, ਉਹੀ ਕਹਿ ਲਓ ਕਿ ਉਸੇ ਚੀਜ਼ ਦੇ ਹੱਕ ਵਿੱਚ ਹੁਣ ਰਣਜੀਤ ਸਿੰਘ ਢੱਡਰੀਆਂ ਵੱਲੋਂ ਬਿਆਨ ਆਇਆ। ਤਾਂ ਦੇਖਿਆ ਜਾਵੇ ਸਭ ਤੋਂ ਪਹਿਲਾਂ ਵਿਰੋਧ ਹੁਣ ਬੀਬੀ ਜਗੀਰ ਕੌਰ ਵੱਲੋਂ ਕੀਤਾ ਜਾਣਾ ਚਾਹੀਦਾ ਹੈ ਕਿ ਉਹਨਾਂ ਨੇ ਐਦਾਂ ਕਿਵੇਂ ਕਹਿ ਦਿੱਤਾ ਕਿ ਕਹਿ ਲਓ ਕਿ ਪ੍ਰਧਾਨ ਦੀ ਨਿਯੁਕਤੀ ਵੀ ਬਾਦਲ ਦੇ ਹੱਥ ਵਿੱਚ ਹੋਣੀ ਚਾਹੀਦੀ ਹੈ। ਇਹ ਸਾਰੇ ਜਿਹਨਾਂ ਦਾ ਵਿਰੋਧ ਕਰਦੇ ਹੁਣ ਤੱਕ ਬੀਬੀ ਆਏ ਨੇ, ਉਹ ਕਹਿ ਲਓ ਕਿ ਜੋ ਭਰਤੀ ਹੋ ਰਹੀ ਹੈ ਕਿ ਪ੍ਰਧਾਨ ਨਵਾਂ ਲਾਣਾ ਚਾਹੀਦਾ ਹੈ, ਸਾਰੇ ਸਿਸਟਮ ਨੂੰ ਕਹਿ ਲਓ ਕਿ ਚੈਲੰਜ ਕਰਦੇ ਆਏ ਸੀਗੇ ਹੁਣ ਤੱਕ ਬੀਬੀ ਜਗੀਰ ਕੌਰ। ਕਿਵੇਂ ਦੇਖਦੇ ਹੋ ਹੁਣ ਬੀਬੀ ਜਗੀਰ ਕੌਰ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ?
ਜਿਵੇਂ ਹੁਣ akali ਦਲ ਦੇ ਵਿੱਚੋਂ ਬਹੁਤ ਸਾਰੇ ਪੁਰਾਣੇ ਲੀਡਰ ਸੀ, ਖੁੰਡ ਸੀ ਜਿਹੜੇ, ਉਹਨਾਂ ਨੂੰ ਲੱਗਿਆ ਵੀ ਹੁਣ ਇਹਨਾਂ ਵੱਲ ਕੱਖ ਨਹੀਂ ਰਹਿ ਗਿਆ ਤੇ ਉਹ ਵਿਰੋਧ ਦੇ ਵਿੱਚ ਆ ਗਏ। ਇਸੇ ਤਰੀਕੇ ਦੇ ਨਾਲ ਬੀਬੀ ਜਗੀਰ ਕੌਰ ਨੇ ਵੀ ਚੰਗੀ ਮਲਾਈ ਖਾਧੀ ਆ ਆਪਣੇ ਟਾਈਮ ਦੇ ਉੱਤੇ, ਤੇ ਅੱਜ ਉਹ ਵੀ ਇਹਨਾਂ ਦੇ ਵਿਰੋਧ ਦੇ ਵਿੱਚ ਨੇ। ਤੇ ਮੈਂ ਇਹ ਵੀ ਗੱਲ ਕਹਿਣਾ ਵੀ ਕੱਲ੍ਹ ਨੂੰ ਸੁਖਬੀਰ ਬਾਦਲ ਫੇਰ ਉਹਨਾਂ ਨੂੰ ਆਫਰ ਕਰ ਦੇਣ ਪ੍ਰਧਾਨਗੀ ਦੀ, ਤਾਂ ਉਹ ਫੇਰ ਤੁਸੀਂ ਦੇਖਿਓ ਸਾਰਾ ਕੁਝ ਭੁੱਲ ਕੇ ਤੇ ਉਹ ਇਸੇ ਤਰੀਕੇ ਨਾਲ ਜਿਵੇਂ ਭਾਈ ਰਣਜੀਤ ਸਿੰਘ ਜੀ ਸਮੇਂ-ਸਮੇਂ ਦੇ ਉੱਤੇ ਬਦਲ ਕੇ ਆਪਣਾ ਅਕੀਦਾ ਬਦਲਦੇ ਰਹਿੰਦੇ ਨੇ, ਉਸ ਤਰੀਕੇ ਦੇ ਨਾਲ ਹੀ ਉਹਨਾਂ ਨੇ ਆਪਣਾ ਬੀਬੀ ਜਗੀਰ ਕੌਰ ਹੋਰਾਂ ਨੇ ਬਦਲ ਕੇ ਅਹੁਦਾ ਸਵੀਕਾਰ ਵੀ ਕਰ ਲੈਣਾ। ਸੋ ਮੈਨੂੰ ਨਹੀਂ ਲੱਗਦਾ ਕਿ ਉਹ ਵਿਰੋਧ ਕਰਨਗੇ ਇਸ ਗੱਲ ਦਾ। ਉਹ ਇੱਕ ਤਰ੍ਹਾਂ ਦੀ ਇਹ ਹੋ ਗਈ ਵੀ ਮੇਰੇ ਵੱਲੋਂ ਸਿਫਾਰਿਸ਼ ਗਈ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸਿਫਾਰਿਸ਼ ਕੀਤੀ ਹੈ ਸੁਖਬੀਰ ਬਾਦਲ ਨੂੰ।
ਸੋ ਇਸ ਤਰੀਕੇ ਦੇ ਨਾਲ ਹੀ ਕੰਮ ਜਿਹੜਾ ਹੈਗਾ ਉਹ ਹੋਣਾ। ਸੋ ਇਹ ਵੀ ਨਾ ਹੋਵੇ ਕਿਤੇ, ਮੈਂ ਤਾਂ ਇਹ ਵੀ ਸੋਚ ਰਿਹਾ ਭਈ ਜਿਸ ਤਰੀਕੇ ਦੇ ਨਾਲ ਇਹ ਇੱਕ ਐਂਟਰੀ ਹੋਈ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਪੋਲੀਟੀਕਲ, ਆਪਾਂ ਕਹੀਏ ਵੀ ਇੱਕ ਪਾਲਿਸੀ ਮੇਕਰ ਦੇ ਤੌਰ ਦੇ ਉੱਤੇ, ਤੇ ਕਿਤੇ ਆਉਂਦੇ ਸਮੇਂ ਦੇ ਵਿੱਚ ਇਹਨਾਂ ਨੂੰ ਨਾ ਜਥੇਦਾਰ ਜਾਂ ਫਿਰ ਪ੍ਰਧਾਨ ਲਾ ਦਿੱਤਾ ਜਾਵੇ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਜਿਵੇਂ ਇਹ ਆਪਣੇ ਆਪ ਨੂੰ ਸੁਖਬੀਰ ਬਾਦਲ ਦੇ ਨਜ਼ਦੀਕੀ ਦੱਸ ਰਹੇ ਆ, ਸੋ ਹੋ ਸਕਦਾ ਇਹਨਾਂ ਦਾ ਵੀ ਨੰਬਰ ਕਿਤੇ ਅਗਲਾ ਹੋਵੇ।
ਹਾਂ ਜੀ ਦਲਜੀਤ ਸਿੰਘ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਕਿਉਂਕਿ ਉਹਦੇ ਕਾਫੀ ਸਵਾਲ ਜੋ ਨੇ ਇਸ ਅੱਜ ਦੀ ਘਟਨਾ ਨੇ ਰਣਜੀਤ ਸਿੰਘ ਢੰਡਰੀਆਂਵਾਲੇ ਦੇ ਬਿਆਨ ਨੇ ਖੜੇ ਕਰ ਦਿੱਤੇ ਗਏ ਨੇ। ਜਿੱਥੇ ਰਣਜੀਤ ਸਿੰਘ ਢੰਡਰੀਆਂਵਾਲੇ ਨੇ ਕਾਫੀ ਬਿਆਨ ਕਹਿ ਲਓ ਕਿ ਸਵਾਲ ਖੜੇ ਕੀਤੇ ਨੇ ਆਪਣੇ ਬਿਆਨ ਨਾਲ, ਉੱਥੇ ਹੀ ਕਈ ਚੀਜ਼ਾਂ ਦੇ ਕਹਿ ਲਓ ਕਿ ਹੁਣ ਸਵਾਲ ਹੁਣ ਬੀਬੀ ਜਗੀਰ ਕੌਰ ਤੇ ਵੀ ਬਣਦੇ ਨੇ ਕਿ ਉਹਨਾਂ ਦਾ ਸਟੈਂਡ ਹੁਣ ਅੱਗੇ ਵਾਸਤੇ ਕਿਵੇਂ ਰਹੇਗਾ। ਜੇ ਤਾਂ ਇਸ ਚੀਜ਼ ਦਾ ਬਿਆਨ ਦਾ ਵਿਰੋਧ ਕਰਦੇ ਨੇ ਤਾਂ ਵੀ ਦੇਖਿਆ ਜਾਵੇਗਾ, ਜੇ ਵਿਰੋਧ ਨਹੀਂ ਕੀਤਾ ਤਾਂ ਕਿ ਉਹ ਇਸ ਬਿਆਨ ਨਾਲ ਸਹਿਮਤ ਨੇ ਜੋ ਅੱਜ ਰਣਜੀਤ ਸਿੰਘ ਢੰਡਰੀਆਂਵਾਲੇ ਨੇ ਉਹਨਾਂ ਦੇ ਨਾਲ ਖੜ ਕੇ ਦਿੱਤਾ ਹੈ। ਤੇ ਤੁਹਾਡਾ ਵੀ ਧੰਨਵਾਦ ਜੁੜਨ ਦੇ ਲਈ ਦਲਜੀਤ ਸਿੰਘ ਜੀ। ਜਿੱਦਾਂ ਕਿ ਹੋਰ ਵੱਡੀ ਅਪਡੇਟ ਆਉਂਦੀ ਹੈ ਦੁਬਾਰਾ ਤੁਹਾਨੂੰ ਕਰਾਂਗੇ। ਧੰਨਵਾਦ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੀ।